ਇੰਡੀਆ ਨੂੰ ਜਾਣ ਵਾਸਤੇ ਟੂਰਿਜ਼ਮ ਦੇ ਉੱਤੇ ਬਹੁਤ ਕਹਿੰਦੇ ਆ ਕਿ ਵੱਡਾ ਫਰਕ ਪੈ ਰਿਹਾ। ਉਹਦਾ ਸਿੱਧਾ ਸਿੱਧਾ ਕਾਰਨ ਹੈਗਾ ਆ ਅਮਰੀਕਾ ਦੀ Immigration ਨੀਤੀ, ਜਿਹਦੇ ਵਿੱਚ ਵੱਡੀਆਂ ਜਿਹੜੀਆਂ ਸਖਤਾਈਆਂ ਹੋ ਰਹੀਆਂ, ਫੜੋ ਫੜਾਈਆਂ ਹੋ ਰਹੀਆਂ ਤੇ ਕਾਫੀ ਲੋਕ ਜਿਹੜੇ ਆ ਇਸ ਚੀਜ਼ ਤੋਂ ਘਬਰਾਏ ਹੋਏ ਆ। ਖਾਸ ਕਰਕੇ ਜੇ ਗੱਲ ਕਰੀਏ ਜਿਨ੍ਹਾਂ ਲੋਕਾਂ ਦੇ ਕੋਲ ਗ੍ਰੀਨ ਕਾਰਡ ਹੈ, ਉਹ ਇਸ ਵਾਰੀ ਇੰਡੀਆ ਨੂੰ ਜਾਣ ਤੋਂ ਅਵੋਇਡ ਕਰ ਰਹੇ ਆ। ਇਹਦੇ ਕਰਕੇ ਬਹੁਤ ਵੱਡੀ ਜਿਹੜੀ ਹੈ ਹਫੜਾ ਦਫੜੀ ਮੱਚੀ ਹੋਈ ਹੈ ਟੂਰਿਜ਼ਮ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਖਾਸ ਕਰਕੇ ਭਾਰਤੀ ਲੋਕ ਨੇ ਉਹ ਇੰਡੀਆ ਜਾਂਦੇ ਨੇ, ਖਾਸ ਕਰਕੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਕੋਈ ਵਿਆਹ ਆ, ਕਿਸੇ ਦੇ ਕੋਈ ਖੁਸ਼ੀ ਦਾ ਪ੍ਰੋਗਰਾਮ ਹੈ, ਕਿਸੇ ਨੇ ਵੈਸੇ ਹੀ ਕੋਈ ਸਾਲ ਦੇ ਵਿੱਚ ਇੱਕ ਅੱਧੀ ਵਾਰੀ ਗੇੜਾ ਮਾਰਨਾ ਹੁੰਦਾ, ਮਿਲਣਾ ਗਿਲਣਾ ਹੁੰਦਾ। ਨਾਲੇ ਕਹਿੰਦੇ ਆ ਕਿ ਕੋਈ ਕੰਮਕਾਰ ਤੋਂ ਕੋਈ 2-4 ਹਫ਼ਤੇ ਛੁੱਟੀ ਕਰ ਲਾਂਗੇ, ਕਹਿੰਦੇ ਵਕੇਸ਼ਨ ਕਰਕੇ ਆਵਾਂਗੇ, ਨਾਲੇ ਪਰਿਵਾਰ ਨੂੰ ਮਿਲ ਆਵਾਂਗੇ। ਪਰ ਝੰਡ ਸਾਹਿਬ, ਖਬਰਾਂ ਜਿਹੜੀਆਂ ਨੇ ਨਾ ਉਹ ਬੜੀਆਂ ਹੈਰਾਨ ਕਰਨ ਵਾਲੀਆਂ ਨੇ ਕਿ ਵੱਡੇ ਪੱਧਰ ਤੇ ਜਿਹੜੀ ਹੈ ਟੂਰਿਜ਼ਮ ਦੇ ਵਿੱਚ ਬੜੀ ਕਹਿੰਦੇ ਕਿ ਲੋ ਪਰਸੈਂਟੇਜ ਜਿਹੜੀ ਹੈ ਉਹ ਇਸ ਟਾਈਮ ਅੰਕਿਤ ਕੀਤੀ ਜਾ ਰਹੀ ਹੈ। ਉਹਦਾ ਸਭ ਤੋਂ ਮੇਨ ਅਸਰ ਤਾਂ ਪੈ ਰਿਹਾ ਏਅਰਲਾਈਨਾਂ ਦੇ ਉੱਪਰ। ਤੁਸੀਂ ਦੇਖੋਗੇ ਕਿ ਕਾਫੀ ਏਅਰਲਾਈਨਾਂ ਵਿੱਚ ਉਹ ਕਟੌਤੀ ਵੀ ਹੋ ਰਹੀ ਹੈ।